ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਪ ਜੀ ਦੇ ਸਨਮੁਖ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਭਗਤ ਕਬੀਰ ਜੀ। ਜਾਤਾਂ ਪਾਤਾਂ ਦੇ ਵੰਡ ਤੇ ਵਿਤਕਰੇ ਜੋ ਮਨੋ ਸਿਮਰਤੀ ਦੀ ਪੈਦਾਵਾਰ ਸੀ ਏ। ਜਾਤਾਂ ਪਾਤਾਂ ਦੇ ਵੰਡ ਤੇ ਵਿਤਕਰੇ ਜੋ ਮਨੋ ਸਿਮਰਤੀ ਦੀ ਪੈਦਾਵਾਰ ਸੀ ਏ। ਮਾਨਵ ਮੱਥੇ ਜੋ ਸਦੀਆਂ ਤੋਂ ਹੈ ਲੱਗਾ, ਉਸ ਕਲੰਕ ਦੇ ਲਈ ਜ਼ਿੰਮੇਵਾਰ ਸੀ ਏ। ਟੋਟੇ ਟੋਟੇ ਜਿਸ ਕੀਤਾ ਸਮਾਜ ਤਾਈਂ, ਤਿੱਖਾ ਤੇਜ਼ ਤੇ ਮਾਰੂ ਹਥਿਆਰ ਸੀ ਏ। ਫੈਲੀ ਘਿਰਣਾ ਤੇ ਨਫ਼ਰਤ ਸੀ ਹਰ ਪਾਸੇ, ਮਾਨਵ ਜਾਤ ਲਈ ਵੱਡੀ ਵੰਗਾਰ ਸੀ ਏ। ਇੱਕੋ ਪ੍ਰਭੂ ਦੇ ਜਾਏ ਹੋਏ ਬੰਦਿਆਂ ਨੂੰ ਸ਼ੂਦਰ ਕਹਿ ਸਮਾਜ ਚੋਂ ਕੱਟ ਦਿੰਦੇ। ਜੇ ਕੋਈ ਭੁੱਲ ਕੇ ਰੱਬ ਦਾ ਨਾਂ ਸੁਣ ਲਏ, ਸਿੱਕਾ ਢਾਲ ਕੇ ਕੰਨਾਂ 'ਚ ਝੱਟ ਦਿੰਦੇ। ਪੈ ਜਾਏ ਪਰਛਾਵਾਂ ਜਾਂ ਨਾਲ ਲੱਗ ਜਾਏ, ਕੱਢ ਉਸ ਦੇ ਸਦਾ ਲਈ ਵੱਟ ਦਿੰਦੇ। ਮੁਖੋਂ ਜਪੇ ਜੇ ਕੋਈ ਪਰਮਾਤਮਾ ਨੂੰ, ਜੀਭ ਉਸ ਦੀ ਸਦਾ ਲਈ ਕੱਟ ਦਿੰਦੇ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਥੇ ਭਗਤੀ ਲਹਿਰ ਦਾ ਸੀ ਵਿਕਾਸ ਹੋਇਆ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਥੇ ਭਗਤੀ ਲਹਿਰ ਦਾ ਸੀ ਵਿਕਾਸ ਹੋਇਆ। ਭਗਤ ਕਬੀਰ ਜਿਹੇ ਰੱਬ ਦੇ ਬੰਦਿਆਂ ਨੂੰ ਇਸ ਨਫ਼ਰਤ ਦਾ ਸੀ ਅਹਿਸਾਸ ਹੋਇਆ। ਇਸ ਲਾਹਨਤ ਨੂੰ ਦੂਰ ਕਰਨ ਦੇ ਲਈ ਜਜ਼ਬਾ ਉਹਨਾਂ ਅੰਦਰ ਪ੍ਰਗਟ ਖਾਸ ਹੋਇਆ। ਭਾਵੇਂ ਲੱਖਾਂ ਹੀ ਆਏ ਇਮਤਿਹਾਨ ਸਾਹਵੇਂ, ਭਗਤ ਕਬੀਰ ਜੀ ਸਭ ਚੋਂ ਪਾਸ ਹੋਇਆ। ਭਗਤ ਕਬੀਰ ਜੀ ਨੇ ਹਰ ਥਾਂ ਦੱਸਿਆ ਸੀ, ਇੱਕੋ ਜਿਹੇ ਹਾਂ ਅਸੀਂ ਇਨਸਾਨ ਸਾਰੇ। ਭਗਤ ਕਬੀਰ ਜੀ ਨੇ ਹਰ ਥਾਂ ਦੱਸਿਆ ਸੀ, ਇੱਕੋ ਜਿਹੇ ਹਾਂ ਅਸੀਂ ਇਨਸਾਨ ਸਾਰੇ। ਕੋਈ ਸ਼ੂਦਰ ਜਾਂ ਬ੍ਰਾਹਮਣ ਨਹੀਂ ਜੱਗ ਅੰਦਰ, ਇੱਕੋ ਪ੍ਰਭੂ ਦੀ ਹਾਂ ਸੰਤਾਨ ਸਾਰੇ। ਜਾਤ ਪਾਤ ਕੋਈ ਨਹੀਂ, ਊਚ ਨੀਚ ਕੋਈ ਨਹੀਂ, ਇੱਕ ਦੂਜੇ ਦੀ ਜਿੰਦ ਤੇ ਜਾਨ ਸਾਰੇ। ਸਭ ਦੇ ਅੰਦਰ ਹੈ ਜੋਤ ਪਰਮਾਤਮਾ ਦੀ, ਮੰਨਦੇ ਇੱਕੋ ਹੀ ਅੱਲਾ ਭਗਵਾਨ ਸਾਰੇ। ਭਗਤ ਕਬੀਰ ਜੀ ਮੁਖੋਂ ਜੋ ਉਚਰੀ ਸੀ, ਧੁਰੋਂ ਭੇਜੀ ਸੀ ਆਪ ਨਿਰੰਕਾਰ ਬਾਣੀ। ਭਗਤ ਕਬੀਰ ਜੀ ਮੁਖੋਂ ਜੋ ਉਚਰੀ ਸੀ, ਧੁਰੋਂ ਭੇਜੀ ਸੀ ਆਪ ਨਿਰੰਕਾਰ ਬਾਣੀ। ਸੜਦੇ ਤਪਦੇ ਦੇ ਦੁਖਦੇ ਹਿਰਦਿਆਂ ਨੂੰ ਪਲਾਂ ਵਿੱਚ ਕਰਦੀ ਠੰਡਾ ਠਾਰ ਬਾਣੀ। ਪੰਚਮ ਪਾਤਸ਼ਾਹ ਗੁਰੂ ਗ੍ਰੰਥ ਅੰਦਰ ਦਰਜ ਕੀਤੀ ਸੀ ਅੰਮ੍ਰਿਤ ਧਾਰ ਬਾਣੀ। ਸ਼ਬਦਾਂ ਅਤੇ ਸ਼ਲੋਕਾਂ ਦੇ ਰੂਪ ਅੰਦਰ ਮਹਿਕਾ ਵੰਡ ਰਹੀ ਵਿੱਚ ਸੰਸਾਰ ਬਾਣੀ।
ਭਗਤਾਂ ਵਿੱਚੋਂ ਸ਼੍ਰੋਮਣੀ ਭਗਤ ਸੀ ਉਹ, ਸੁਰਤੀ ਸਦਾ ਹੀ ਰਹੀ ਨਿਰੰਕਾਰ ਅੰਦਰ। ਭਗਤਾਂ ਵਿੱਚੋਂ ਸ਼੍ਰੋਮਣੀ ਭਗਤ ਸੀ ਉਹ, ਸੁਰਤੀ ਸਦਾ ਹੀ ਰਹੀ ਨਿਰੰਕਾਰ ਅੰਦਰ। ਭਗਤ ਜੀ ਨੇ ਸਾਨੂੰ ਜੋ ਸੇਧ ਦਿੱਤੀ, ਚਲਦੀ ਉਸ ਦੀ ਰਹੇ ਵਿਚਾਰ ਅੰਦਰ। ਸਮੇਂ ਸਮੇਂ ਤੇ ਉਹਨਾਂ ਨੂੰ ਯਾਦ ਕਰੀਏ, ਪੂਰੀ ਸ਼ਰਧਾ ਨਾਲ ਸਾਰੇ ਸੰਸਾਰ ਅੰਦਰ। ਸਭ ਨਾਲ ਇੱਕੋ ਜਿਹਾ ਹੋਏ ਵਰਤਾਵ ਜਾਚਕ, ਇੱਕੋ ਪ੍ਰਭੂ ਹੈ ਹਰ ਨਰ ਨਾਰ ਅੰਦਰ। ਸਮੇਂ ਸਮੇਂ ਤੇ ਉਹਨਾਂ ਨੂੰ ਯਾਦ ਕਰੀਏ, ਪੂਰੀ ਸ਼ਰਧਾ ਨਾਲ ਸਾਰੇ ਸੰਸਾਰ ਅੰਦਰ। ਸਭ ਨਾਲ ਇੱਕੋ ਜਿਹਾ ਵਰਤਾਵ ਕਰੀਏ, ਇੱਕੋ ਪ੍ਰਭੂ ਹੈ ਹਰ ਨਾਰ ਅੰਦਰ। ਧੰਨਵਾਦ।